ਜੀ ਸਵਾਗਤ ਆ ਅੱਜ ਦੇ ਬਲੌਗ ਵਿੱਚ। ਅੱਜ ਦੇ ਬਲੌਗ ਵਿੱਚ ਅਸੀਂ ਜੁਲਾਈ ਮਹੀਨੇ ਦੀਆਂ ਸਬਜ਼ੀਆਂ ਲਾਉਣ ਦੀ ਤਿਆਰੀ ਕਰਦੇ ਪਏ ਹਾਂ।
ਉੱਥੇ ਕਰਨ ਦੇ ਕੀ ਪਾਉਂਦੇ ਹੋ?
ਚਨਾਈ ਦਾ।
ਹੈਂ?
ਚਨਾਈ ਤਿੰਨ ਮੰਜ਼ਲੀ ਪਾਉਣੀ ਹੈ।
Bus stand?
Bus stand, bus stand ਦੇ ਬੈਕ ਸਾਈਡ ਗਲੀ ਨੀ ਮੁੜਦੀ?
ਆਹਾ।
ਉੱਥੇ ਸੱਤ ਨੰਬਰ ਗਲੀ।
ਤੇ ਕਿੰਨੇ ਦਿਨਾਂ 'ਚ ਖੜੀ ਕਰ ਦੋਗੇ?
ਖੜੀ ਮੇਰਾ
ਦੋਵਾਂ ਮਹੀਨਿਆਂ 'ਚ।
ਰੀਪਰ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਨੀਹਾਂ ਦਾ ਕੰਮ ਸ਼ੁਰੂ ਕਰਾ ਕੇ ਆਇਆ ਸੀ।
ਹਾਂ।
ਅਜੇ ਤੱਕ ਨੀਹਾਂ ਨਹੀਂ ਭਰੂਈ।
ਫੇਰ ਨਹੀਂ ਤੁਹਾਡਾ ਹੋਣਾ।
ਨੀਹਾਂ ਬੰਦਾ ਨੀ ਲੱਭਦਾ ਨੀਹਾਂ 'ਚ।
ਹਾਂ।
ਇੰਨੀਆਂ ਡੂੰਘੀਆਂ ਨੀਹਾਂ। ਉੱਥੇ ਪਤਾ ਕੀ ਆ, ਜਿੱਦਾਂ ਮੰਨ ਲਾ ਇਹ ਥੋੜੀ ਪਿੰਡ 'ਚ ਜਿੱਦਾਂ ਹੁਣ ਇਹਨੇ ਗਿਆਰਾਂ ਫੁੱਟ ਰੱਖੀ ਤੇ ਲੱਗ ਗਿਆ ਅਗਲੇ ਨੇ ਚੌਦਾਂ ਕਰਤੇ।
ਨਹੀਂ, ਤੂੰ ਪੱਕਾ ਹੀ ਲੱਗਾ ਉੱਥੇ?
ਉੱਥੇ ਇੱਕੋ ਜਿਹੀ ਰਹਿਣੀ ਲੈਵਲ ਤੇ ਤਾਂ।
ਤੇ ਦਾਨੀ ਤੇਰਾ ਯਾਰ?
ਉਹ ਨਹੀਂ ਲੱਭਾ ਸਰਦਾਰ ਜੀ ਉਦੋਂ ਦਾ।
ਹੈਂ?
ਉਹ ਨਹੀਂ ਲੱਭਾ ਉਦੋਂ ਦਾ।
ਘਰੇ ਰਹਿੰਦਾ?
ਮੈਂ ਲੱਭਾ ਹੀ ਨਹੀਂ।
ਹਾਂ।
ਹਾਂਜੀ।
ਇੱਕ ਦਿਨ ਭਰਾ ਪਤਾ ਨੀ ਕਿਹਦੇ ਨਾਲ ਜਾਂਦੇ ਤੇ ਆਵਾਜ਼ਾਂ ਮਾਰਨ ਦੇ, ਮੈਂ ਤੇ ਕਾਕਾ ਉੱਦਾਂ ਪੈਲੀ 'ਚ ਫੇਰਾ ਮਾਰਨ ਦੇ।
ਮੈਨੂੰ ਇੱਕ ਦਿਨ ਲੱਭਾ ਜਦੋਂ ਫਰਿੱਜ ਲੈ ਕੇ ਆਇਆ ਸੀ। ਪਤਾ ਨਹੀਂ।
ਤੇ ਤੈਨੂੰ ਮੈਂ ਕਿਹਾ ਸੀ, ਤੂੰ ਮੁੜ ਕੇ ਫੋਨ ਨਹੀਂ ਕੀਤਾ ਕੁਛ ਵੀ।
ਫੋਨ ਫੇਰ ਮੈਨੂੰ ਮਿਲ ਗਿਆ ਸੀ।
ਕੀ?
ਸੂਬਾ ਨਹੀਂ?
ਸੂਬਾ ਕਿਹੜਾ?
ਸੂਬਾ ਠੰਡ ਵਾਲਾ।
ਹਾਂ।
ਤੇ ਉਹ ਪ੍ਰਧਾਨ ਜਾਂਦਾ ਨਾ ਉਹਦੇ ਨਾਲ।
ਹਾਂ।
ਕਹਿੰਦਾ ਮੈਂ ਰੇਹੜੀ ਪੁੱਛਦਾ ਤੈਨੂੰ, ਮੈਂ ਪੁੱਛ ਦੇ। ਉਹ ਪੰਜਾਹ ਤੇਲ ਪਾਇਆ ਤੇ ਮੈਂ ਚੱਲ।
ਕਿਹੜੀ ਰੇਹੜੀ ਤੇ ਲਾਇਆ?
ਸੂਬੇ ਦੀ।
ਸੂਬੇ ਦੀ?
ਆਪੇ ਮੈਂ ਚਲਾ ਕੇ ਲੈ ਗਿਆ।
ਆਹ। ਤੇਲ 'ਚ ਤਰ ਗਿਆ ਦਾ ਪੰਜਾਹਾਂ ਦਾ ਤੇਲ ਪਾਇਆ ਤੇ ਰੇਹੜੀ ਘਰੇ।
ਹਾਂ।
ਇਹ ਸੀ ਸਾਡਾ ਅੱਜ ਦਾ ਮਿੰਨੀ ਬਲੌਗ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਫੋਲੋ ਵੀ ਕਰਿਓ।